ਇੱਥੇ ਸਾਰੇ ਦੇ ਦਾਂ ਇਕੱਠੇ, ਇੱਥੇ ਮਿਲਾ ਦਿਓ ਸਾਨੂੰ।
ਪੰਜ ਚਾਰ ਬੰਦੇ ਹੋਣ ਮੁੜ ਕੇ ਮੈਂ ਗੱਲ ਨਹੀਂ।
ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਸਾਰੇ ਬੋਲਣ ਲੱਗ ਪੈਂਦੇ ਮੁੜ ਕੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH। ਘਟੀਆ ਸਿਆਸਤ ਦੀ ਵਜ੍ਹਾ ਨਾਲ ਢਾਏ ਗਏ ਘਰ ਨੂੰ ਮੁੜ ਤੋਂ ਬਣਾਉਣ ਦਾ ਵਿਧਾਇਕ ਵੱਲੋਂ ਦਿੱਤਾ ਗਿਆ ਭਰੋਸਾ। ਬਰੀਵਾਲਾ ਵਿਖੇ ਆਏ ਸਨ ਵਿਰੋਧ ਕਰਨ ਲਈ ਪੀੜਤ ਪਰਿਵਾਰ ਅਤੇ ਮਜ਼ਦੂਰ ਜਥੇਬੰਦੀਆਂ। ਬੀਤੇ ਦਿਨੀਂ ਨਜ਼ਦੀਕੀ ਪਿੰਡ ਵੱਟੂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਇੱਕ ਗਰੀਬ ਪਰਿਵਾਰ ਦਾ ਘਰ ਪਿੰਡ ਵਿੱਚ ਧੜੇਬੰਦੀ ਹੋਣ ਕਰਕੇ ਢਾਹ ਢੇਰੀ ਕੀਤਾ ਗਿਆ ਸੀ। ਉਸ ਦੇ ਸਬੰਧ ਵਿੱਚ ਅੱਜ ਪਿੰਡ ਬਰੀਵਾਲਾ ਵਿਖੇ ਨਸ਼ਿਆਂ ਵਿਰੁੱਧ ਮੁਹਿੰਮ ਨਾਲ ਸੰਬੰਧਿਤ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਵੀ ਸ਼ਮੂਲੀਅਤ ਕਰਨ ਲਈ ਆਏ ਸਨ। ਦੂਸਰੇ ਪਾਸੇ ਉੱਪਰ ਦੱਸੇ ਅਨੁਸਾਰ ਜਥੇਬੰਦੀਆਂ ਅਤੇ ਪੀੜਤ ਪਰਿਵਾਰ ਵੀ ਪਿੰਡ ਬਰੀਵਾਲਾ ਵਿੱਚ ਆ ਪਹੁੰਚੇ ਵਿਧਾਇਕ ਦਾ ਵਿਰੋਧ ਕਰਨ ਲਈ। ਦੂਸਰੇ ਪਾਸੇ ਐਸ ਐਚ ਓ ਗੁਰਦੀਪ ਸਿੰਘ ਥਾਣਾ ਬਰੀਵਾਲਾ ਦੀ ਸੂਝ-ਬੂਝ ਸਦਕਾ ਮਾਮਲਾ ਸੁਲਝਾ ਲਿਆ ਗਿਆ ਅਤੇ ਵਿਧਾਇਕ ਨਾਲ ਮਜ਼ਦੂਰਾਂ ਦੀ ਸੰਖੇਪ ਜਿਹੀ ਮੁਲਾਕਾਤ ਕਰਵਾਉਣ ਤੋਂ ਮੋੜ ਖਾ ਗਿਆ ਮਾਮਲਾ। ਉੱਪਰ ਦੱਸੇ ਅਨੁਸਾਰ ਵਿਧਾਇਕ ਵੱਲੋਂ ਗਰੀਬ ਅਤੇ ਜਥੇਬੰਦੀਆਂ ਨੂੰ ਮੁੜ ਤੋਂ ਘਰ ਬਣਾਉਣ ਦਾ ਭਰੋਸਾ ਦਿੱਤਾ ਗਿਆ। ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਇੱਥੇ ਸਾਰੇ ਦੇ ਦਾਂ ਇਕੱਠੇ, ਇੱਥੇ ਮਿਲਾ ਦਿਓ ਸਾਨੂੰ।
ਪੰਜ ਚਾਰ ਬੰਦੇ ਹੋਣ ਮੁੜ ਕੇ ਮੈਂ ਗੱਲ ਨਹੀਂ, ਤੁਹਾਡੇ ਗੱਲ ਨਹੀਂ ਹੋਣੀ ਮੁੜ ਕੇ।
ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਸਾਰੇ ਬੋਲਣ ਲੱਗ ਪੈਂਦੇ ਮੁੜ ਕੇ।
ਨਹੀਂ, ਸਾਰੇ ਨਹੀਂ ਬੋਲਦੇ ਜੀ ਸਾਡੇ।
ਹੈਲੋ, ਨਹੀਂ, ਉਹ ਉਹਨਾਂ ਸਾਡੇ ਕੋਲ।
Seven, twenty-seven, two, eight, twenty-eight, two, nine, twenty-nine, three, zero,
ਆਪਾਂ ਇੱਥੇ ਦਵਾ ਦਾਂਗੇ।
ਸਤਿ ਸ੍ਰੀ ਅਕਾਲ ਜੀ।
ਮਾੜੇ।